ਹਾਂਜੀ ਬੱਚਿਓ, ਅੱਜ ਆਪਾਂ ਤੀਸਰੇ ਦਿਨ ਦੀ ਆਪਣੀ ਕਲਾਸ ਸਟਾਰਟ ਕਰ ਰਹੇ ਹਾਂ ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਜਿਹੜੇ ਤੁਹਾਡੇ 12 ਟੈਂਸ ਜਿਨ੍ਹਾਂ ਦੀ ਆਮ ਆਪਾਂ ਗੱਲ ਕੀਤੀ ਸੀ ਸ਼ੁਰੂ ਦੇ ਵਿੱਚ ਕਿ ਜਿਨ੍ਹਾਂ ਦੇ ਵਿੱਚ ਬਾਕਾਇਦਾ ਵਰਬ ਦੀ ਫਾਰਮ ਲੱਗਦੀ ਆ, ਉਹਨਾਂ ਦੇ ਬਾਰੇ ਦੇ ਵਿੱਚ ਆਪਾਂ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਅੱਜ ਪੜ੍ਹਾਂਗੇ ਜੀ ਪ੍ਰੈਜ਼ੈਂਟ ਇਨਡੈਫੀਨਿਟ ਟੈਂਸ। ਅੱਜ ਮੈਂ ਤੁਹਾਨੂੰ ਨੋਟਬੁੱਕ ਉੱਤੇ ਪੜ੍ਹਾ ਰਿਹਾ। ਅੱਜ ਕਲਾਸਰੂਮ ਵਿੱਚ ਜਾਣ ਦਾ ਤੇ ਬੋਰਡ ਤੇ ਲਿਖਣ ਦਾ ਮੇਰਾ ਸਮਾਂ ਨਹੀਂ ਲੱਗਿਆ, ਲੇਕਿਨ ਆਪਾਂ ਰੂਟੀਨ ਵਿੱਚ ਆਪਣਾ ਕੰਮ ਜ਼ਰੂਰ ਕਰਨਾ। ਪ੍ਰੈਜ਼ੈਂਟ ਇਨਡੈਫੀਨਿਟ ਟੈਂਸ ਸਭ ਤੋਂ ਪਹਿਲਾ ਟੈਂਸ ਹੈ ਇਹ। ਤੋ ਇਹਦੀ ਇੱਕ ਤਾਂ ਪਛਾਣ ਦੇਖਣੀ ਆਪਾਂ ਵੀ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਆਪਾਂ ਇਹਨਾਂ ਨੂੰ ਵੇਖ ਕੇ ਪਛਾਣਾਂਗੇ ਕਿਵੇਂ। ਪੰਜਾਬੀ ਦੇ ਵਿੱਚ ਕੋਈ ਸੈਂਟੈਂਸ ਲਿਖਿਆ ਪਿਆ ਹੋਵੇ ਜਾਂ ਇੰਗਲਿਸ਼ ਦੇ ਵਿੱਚ ਕੋਈ ਸੈਂਟੈਂਸ ਲਿਖਿਆ ਪਿਆ ਹੋਵੇ, ਆਪਾਂ ਉਹਦੀ ਪਛਾਣ ਕਿਵੇਂ ਕਰਾਂਗੇ? ਹਾਂਜੀ, ਪੰਜਾਬੀ ਦੇ ਵਿੱਚ ਜਿਹੜੀ ਆਪਣੀ ਪਛਾਣ ਹੈਗੀ ਆ ਕਿ ਬਿਲਕੁਲ ਲਾਸਟ ਦੇ ਵਿੱਚ, ਅਖੀਰ ਦੇ ਵਿੱਚ ਇਹਦੇ ਦਾ ਹੈ, ਦੀ ਹੈ, ਦੇ ਹਨ, ਦੀਆਂ ਹਨ ਆਦਿ ਆਉਂਦਾ ਹੈ। ਜਿਹੜੇ ਵਾਕ ਦੇ ਲਾਸਟ ਵਿੱਚ ਇਹ ਅੱਖਰ ਤੁਹਾਨੂੰ ਮਿਲਣ ਤਾਂ ਸਮਝ ਲੈਣਾ ਵੀ ਉਹ ਪ੍ਰੈਜ਼ੈਂਟ ਇਨਡੈਫੀਨਿਟ ਟੈਂਸ ਦਾ। ਅੱਛਾ, ਇੰਗਲਿਸ਼ ਦੇ ਵਿੱਚ ਕਿਤੇ ਸੈਂਟੈਂਸ ਲਿਖਿਆ ਪਿਆ, ਤੁਸੀਂ ਕਿਵੇਂ ਸਮਝੋਗੇ? ਉੱਥੇ ਕੀ ਹੋਊਗਾ? ਸਬਜੈਕਟ ਦੇ ਨਾਲ ਫਸਟ ਫਾਰਮ ਆਫ ਵਰਬ ਲਿਖਿਆ ਹੋਊਗਾ। ਫਸਟ ਫਾਰਮ ਆਫ ਵਰਬ, ਇਹਨੂੰ ਅਸੀਂ ਐਦਾਂ ਕਰਕੇ ਵੀ ਲਿਖ ਦਿੰਦੇ ਹਾਂ, ਫਸਟ ਫਾਰਮ ਆਫ ਵਰਬ ਨੂੰ V1 ਪਾ ਦਿੰਦੇ ਹਾਂ। ਤਾਂ ਉਸ ਤੋਂ ਬਾਅਦ ਫਸਟ ਫਾਰਮ ਆਫ ਵਰਬ ਦੇ ਨਾਲ ਐਸ ਜਾਂ ES ਵੀ ਅਸੀਂ ਲਾਉਂਦੇ ਹਾਂ। ਐਸ ਕਦੋਂ ਲਗਾਉਂਦੇ ਹਾਂ, ES ਕਦੋਂ ਲਗਾਉਂਦੇ ਹਾਂ ਆਪਾਂ? ਇਹਨੂੰ ਤੁਸੀਂ ਬਿਲਕੁਲ ਸਾਦੇ ਤੇ ਸੌਖੇ ਤਰੀਕੇ ਨਾਲ ਐਂ ਸਮਝੋ ਬੇਟਾ ਕਿ ਜਦੋਂ ਸਬਜੈਕਟ ਸਿੰਗੂਲਰ ਹੋਵੇ ਤਾਂ ਵਰਬ ਦੇ ਨਾਲ ES ਲਗਾ ਦਿੰਦੇ ਹਾਂ ਅਸੀਂ, ਮਤਲਬ ਉੱਥੇ ਵੱਧ ਅੱਖਰ ਲਾ ਦਿੰਦੇ ਹਾਂ। ਉਹ ਸਿੰਗੂਲਰ ਹੈ ਸਬਜੈਕਟ ਆਪਣਾ ਤੇ ਅੱਖਰ ਇੱਥੇ ਵਰਬ ਦੇ ਨਾਲ ਅਸੀਂ ਵੱਧ ਲਾ ਦਿੰਦੇ ਹਾਂ, ਮਤਲਬ ਉਹਦਾ ਨਾਪ ਤੋਲ ਇੱਕੋ ਜਿਹਾ ਹੋ ਜਾਂਦਾ। ਜਦੋਂ ਸਬਜੈਕਟ ਪਲੂਰਲ ਹੋਵੇ, ਉਦੋਂ ਅਸੀਂ ਵਰਬ ਦੀ ਕੱਲੀ ਫਸਟ ਫਾਰਮ ਲਗਾਉਂਦੇ ਹਾਂ। ਐਸ ਜਾਂ ES ਆਪਾਂ ਉਦੋਂ ਲਗਾਉਂਦੇ ਹਾਂ ਜਦੋਂ ਸਬਜੈਕਟ ਸਾਡਾ ਸਿੰਗੂਲਰ ਹੋਵੇ, ਇੱਕ ਵਚਨ ਹੋਵੇ। ਇੱਕ ਵਚਨ ਦੇ ਨਾਲ ਵਰਬ ਦੀ ਫਸਟ ਫਾਰਮ ਪਲੱਸ ਐਸ ਜਾਂ ES ਲਗਾਉਂਦੇ ਹਾਂ ਤੇ ਜਦੋਂ ਪਲੂਰਲ ਹੋਵੇ, ਸਬਜੈਕਟ ਸਾਡਾ ਬਹੁ ਵਚਨ ਹੋਵੇ, ਉਦੋਂ ਵਰਬ ਦੀ ਕੱਲੀ ਫਸਟ ਫਾਰਮ ਆਪਾਂ ਲਗਾਉਂਦੇ ਹਾਂ ਤੇ ਲਾਸਟ ਵਿੱਚ ਆਪਾਂ ਆਬਜੈਕਟ ਵੀ ਲਗਾਉਂਦੇ ਹਾਂ। ਉਦਾਹਰਨ ਦੇ ਤੌਰ ਤੇ ਮੈਂ ਇੱਥੇ ਵਾਕ ਲਿਖਿਆ ਪੰਜਾਬੀ ਦੇ ਵਿੱਚ, ਮੈਂ ਉਸ ਦੇ ਘਰ ਵੱਲ ਜਾਂਦਾ ਹਾਂ। ਦੇਖੋ, ਦਾ ਹਾਂ ਆ ਗਿਆ ਪਿੱਛੇ, ਹੈ ਨਾ? ਹਾਂਜੀ, ਮੈਂ ਦੀ ਇੰਗਲਿਸ਼ ਹੋ ਗਈ ਆਈ। ਵਰਬ ਦੀ ਫਸਟ ਫਾਰਮ ਲਗਾਉਣੀ ਹੈ ਜਾਣਾ, ਜਾਂਦਾ। ਜਾਣ ਦੀ ਅੰਗਰੇਜ਼ੀ ਦਾ ਗੋ। ਗੋ ਟੂ, ਕਿੱਧਰ ਨੂੰ ਜਾ ਰਿਹਾ, ਮਤਲਬ ਇਹ ਪ੍ਰੈਪੋਜੀਸ਼ਨ ਹੋ ਗਈ। ਹਿਜ਼ ਜਾਂ ਹਰ, ਹੋਮ ਜਾਂ ਹਾਊਸ ਤੁਸੀਂ ਲਿਖ ਸਕਦੇ ਹੋ।
ਉਹ ਖਾਣਾ ਪਕਾਉਂਦੀ ਹੈ, ਇਹ ਵੀ ਇੱਕ ਵਚਨ ਹੈ, ਸਿੰਗੂਲਰ ਆ। ਆ ਜਿਹੜਾ ਮੈਂ ਦੀ ਇੰਗਲਿਸ਼ ਆਈ ਹੈ, ਇਹਨੂੰ ਸਬਜੈਕਟ ਨੂੰ ਪਲੂਰਲ ਅਸੀਂ ਮੰਨਦੇ ਹਾਂ। She cooks food, ਇਹ ਆਬਜੈਕਟ ਹੋ ਗਿਆ। ਆ ਤੁਹਾਡੀ ਵਰਬ ਦੀ ਫਾਰਮ ਔਰ ਉਹਦੇ ਨਾਲ ਐਸ ਲੱਗ ਗਿਆ। ਬਹੁਤ ਸਾਰੀ ਫਾਰਮ ਦੇ ਨਾਲ ਐਸ ਲੱਗਣਾ ਹੈ, ਬਹੁਤਿਆਂ ਦੇ ਨਾਲ ES ਵੀ ਲੱਗਣਾ। ਉਹ ਆਪਾਂ ਜਿੱਥੇ ਲੱਗਣਾ ਦੇਖ ਕੇ ਲਾਵਾਂਗੇ ਤੇ ਤੁਹਾਨੂੰ ਯਾਦ ਰੱਖਣਾ ਪੈਣਾ। ਜਦੋਂ ਨੈਗੇਟਿਵ ਬਣਾਉਣਾ ਆਪਾਂ ਤਾਂ ਸਬਜੈਕਟ ਤੋਂ ਬਾਅਦ do, does, ਫਿਰ ਨਾਟ, ਤੇ ਇੱਥੇ ਵਰਬ ਦੀ ਫਾਰਮ ਫਸਟ ਹੀ ਲਗਾਉਣੀ ਹੈ। ਇੱਥੇ ਐਸ ਜਾਂ ES ਨਹੀਂ ਲਗਾਉਣਾ। ਹੁਣ ਇੱਥੇ ਐਸ ਜਾਂ ES ਨਹੀਂ ਲਾਇਆ ਆਪਾਂ, ਉਹ ਕਿੱਥੇ ਲਾਇਆ ਫਿਰ ਆਪਾਂ? ਕਿੱਥੇ ਚਲਿਆ ਗਿਆ ਐਸ ਜਾਂ ES? ਉਹ ਤੁਸੀਂ ਐਂ ਮੰਨੋ ਵੀ ਉਹ ਇੱਥੇ ਚਲਿਆ ਗਿਆ। ਦੇਖੋ, ES ਲੱਗ ਗਿਆ। Do plural ਦੇ ਨਾਲ, ਸਿੰਗੂਲਰ ਸਬਜੈਕਟ ਹੋਵੇ ਤਾਂ ES ਲੱਗ ਗਿਆ, ਡਜ਼, ਡੂਜ਼ ਵੀ ਇਸ ਨੂੰ ਬੋਲਦੇ ਆ। ਸਿੰਗੂਲਰ ਦੇ ਨਾਲ ਡੂਜ਼ ਜਾਂ ਡਜ਼ ਨਾਟ, ਪਲੂਰਲ ਦੇ ਨਾਲ do not. Verb the first farm ਹੀ ਲਗਾਉਣੀ ਹੈ ਇੱਥੇ, ਐਸ ਜਾਂ ES। ਉਹ ਐ ਮੰਨ ਲਓ ਵੀ ਉਹ ਅਗਲੇ ਪਾਸੇ ਆ ਗਿਆ ਤੇ ਫਿਰ ਆਬਜੈਕਟ ਲਗਾਤਾ ਆਪਾਂ। ਅੱਛਾ ਜੀ, ਹੁਣ ਆਪਾਂ ਇਹਦਾ ਬਣਾਇਆ ਵਾਕ, ਅਧਿਆਪਕ ਸਾਨੂੰ ਪਿਆਰ ਨਹੀਂ ਕਰਦੇ ਹਨ। ਹਾਲਾਂਕਿ ਮੈਂ ਜਦੋਂ ਇਹ ਨੋਟ ਕਰ ਲਿਆ ਤੇ ਫਿਰ ਮੈਂ ਕੱਟਣ ਦੀ ਬਜਾਏ ਨਾ ਮੈਂ ਐਵੇਂ ਹੀ ਲਿਖ ਲਿਆ, ਪਰ ਇਹ ਵਾਕ ਗਲਤ ਲਿਖਿਆ ਗਿਆ ਮੇਰੇ ਤੋਂ, ਕਿਉਂਕਿ ਅਧਿਆਪਕ ਹਮੇਸ਼ਾ ਹੀ ਬੱਚਿਆਂ ਨੂੰ ਪਿਆਰ ਕਰਦੇ ਆ, ਪਰ ਇਹ ਵਾਕ ਮੈਂ ਸਮਝਦਾ ਮੇਰੇ ਤੋਂ ਗਲਤ ਲਿਖਿਆ ਗਿਆ, ਪਰ ਮੈਂ ਇਹਨੂੰ ਕੱਟਿਆ ਨਹੀਂ। ਫਿਰ ਕਟਿੰਗ ਭੈੜੀ ਲੱਗਦੀ ਆ ਆਮ। ਮੈਂ ਤੁਹਾਨੂੰ ਵੀ ਫਿਰ ਇਹ ਕਹਿਣਾ ਵੀ ਅਸੀਂ ਤੁਹਾਨੂੰ ਕਹਿੰਦੇ ਹਾਂ ਸਕੂਲ ਦੇ ਵਿੱਚ ਵੀ ਤੁਸੀਂ ਆਪਦੀਆਂ ਨੋਟਬੁੱਕਸ ਦੇ ਉੱਪਰ ਕਟਿੰਗ ਨਹੀਂ ਕਰਨੀ ਆ ਬਿਲਕੁਲ ਵੀ। ਅਧਿਆਪਕ ਸਾਨੂੰ ਪਿਆਰ ਨਹੀਂ ਕਰਦੇ ਹਨ। ਟੀਚਰਸ, ਕਰਦੇ ਹਨ ਮਤਲਬ ਬਹੁਵਚਨ ਬਣ ਗਿਆ। ਟੀਚਰਸ ਬਹੁਵਚਨ ਹੈ ਤੇ do, does ਵਿੱਚੋਂ ਲਗਾਵਾਂਗੇ ਫਿਰ ਆਪਾਂ do। Do not love us, ਇਹ ਆਬਜੈਕਟ ਹੋ ਗਿਆ। ਮੇਰੇ ਪਿਤਾ ਜੀ ਹਰ ਰੋਜ਼ ਖੇਤ ਨਹੀਂ ਜਾਂਦੇ ਹਨ। ਮਾਈ ਫਾਦਰ ਡਜ਼ ਨਾਟ, ਕਿਉਂਕਿ ਇਹ ਸਿੰਗੂਲਰ ਹੋ ਗਿਆ my father. ਫਿਰ do not ਦੀ ਥਾਂ ਤੇ ਆਪਾਂ ਪਹਿਲਾਂ do not ਲਾਇਆ ਸੀ, ਦੇਖੋ ਇੱਥੇ, ਕਿਉਂਕਿ ਪਲੂਰਲ ਸੀਗਾ। ਹੁਣ ਇਹ ਸਿੰਗੂਲਰ ਹੈਗਾ, ਆਪਾਂ ਡਜ਼ ਨਾਟ ਲਗਾਤਾ। Does not go to farm. ਕਦੋਂ ਜਾਂਦੇ ਨੇ ਉਹ? ਹਰ ਰੋਜ਼, ਡੇਲੀ ਲਾਸਟ ਤੇ ਲਗਾਤਾ। ਇੰਟੈਰੋਗੇਟਿਵ ਜਿਹੜਾ ਹੈਗਾ, ਪ੍ਰਸ਼ਨਵਾਚਕ, ਇਹਦੇ ਵਿੱਚ ਆਪਾਂ ਕੀ ਕਰਨਾ? ਜਿਹੜੀ ਆ ਹੈਲਪਿੰਗ ਵਰਬ ਹੈ do, does, ਇਹਨੂੰ ਸਬਜੈਕਟ ਤੋਂ ਅੱਗੇ ਲਾ ਦਿਆਂਗੇ। ਮੈਂ ਤੁਹਾਨੂੰ ਪਿਛਲੀਆਂ 2 ਦਿਨ ਦੀਆਂ ਕਲਾਸਾਂ ਦੇ ਵਿੱਚ ਵੀ ਦੱਸਿਆ ਕਿ ਵਾਕ ਪ੍ਰਸ਼ਨਵਾਚਕ ਉਦੋਂ ਬਣਦਾ ਜਦੋਂ ਹੈਲਪਿੰਗ ਵਰਬ ਸਬਜੈਕਟ ਤੋਂ ਅੱਗੇ ਆ ਜਾਂਦੀ ਹੈ। ਪਹਿਲਾਂ ਹੈਲਪਿੰਗ ਵਰਬ, ਫਿਰ ਸਬਜੈਕਟ, ਫਿਰ ਵਰਬ ਦੀ ਇਹਦੇ 'ਚ ਫਸਟ ਫਾਰਮ ਹੀ ਲੱਗਦੀ ਹੈ, ਕਿਉਂਕਿ do, does ਦੇਖੋ ਉਹੀ ਹੋ ਗਿਆ ਨਾ, ES ਦੀ ਵਰਤੋਂ ਇੱਥੇ ਹੋ ਚੁੱਕੀ ਆ। ਜੇ ਹੈਗਾ ਨਾਟ ਤਾਂ ਨਾਟ ਆਪਾਂ ਲਿਖਾਂਗੇ, ਨਹੀਂ ਹੈਗਾ ਤੇ ਨਹੀਂ ਲਿਖਾਂਗੇ। ਆਬਜੈਕਟ ਜਿਵੇਂ, ਕੀ ਮਾਲੀ ਪੌਦਿਆਂ ਨੂੰ ਪਾਣੀ ਦਿੰਦਾ ਹੈ? ਡਜ਼। ਡਜ਼ ਤਾਂ ਲਾਇਆ ਕਿਉਂਕਿ ਮਾਲੀ ਇੱਕ ਵਚਨ। Does the gardener water the plants? Interrogation ਪਿੱਛੇ ਲਗਾਤਾ। ਕੀ ਸਾਡੇ ਅਧਿਆਪਕ ਸਾਨੂੰ ਚੰਗੇ ਗੁਣ ਸਿਖਾਉਂਦੇ ਹਨ?
ਡੂ, ਅਧਿਆਪਕ ਬਹੁਵਚਨ ਤਾਂ ਡੂ ਲੱਗੂ। Do our teachers teach us good manners? ਅੱਛਾ, ਹੁਣ ਇਹਦੇ ਵਿੱਚ ਨਾਟ ਵਾਲਾ ਵੀ ਦੇਖੋ ਮੈਂ ਵਿੱਚ ਪਾਤਾ ਤੁਹਾਡੇ ਇੱਕ, ਹਨਾ, ਵੀ ਆਪਾਂ ਉੱਥੇ ਕਿਹਾ ਸੀ ਨਾ ਵੀ ਹੈਗਾ ਤਾਂ ਨਾਟ ਲਾਓ, ਨਹੀਂ ਹੈਗਾ ਤੇ ਨਾ। ਇੱਥੇ ਮੈਂ ਨਾਟ ਵਾਲਾ ਪਾਤਾ ਇੱਕ। ਕੀ ਰਾਧਾ ਕੱਪੜੇ ਨਹੀਂ ਧੋਂਦੀ ਹੈ? ਰਾਧਾ ਇੱਕ ਵਚਨ ਤੇ does। Does Radha not wash the clothes? ਅੱਛਾ, ਮੈਂ ਤੁਹਾਨੂੰ ਕਿਹਾ ਸੀ ਵੀ ਦੋ ਪ੍ਰਕਾਰ ਦੇ ਪ੍ਰਸ਼ਨਵਾਚਕ ਹੁੰਦੇ, ਇੱਕ ਉਹ ਜਿਹੜੇ ਹੈਲਪਿੰਗ ਵਰਬ ਨਾਲ ਬਣਦੇ ਆ, ਇੱਕ ਉਹ ਜਿਹੜੇ ਇੰਟਰੋਗੇਟਿਵ ਵਰਡਸ ਦੇ ਨਾਲ ਬਣਦੇ ਆ। ਤਾਂ ਮੈਂ ਇੱਕ ਇੰਟਰੋਗੇਟਿਵ ਵਰਡ ਵਾਲਾ ਵੀ ਤੁਹਾਨੂੰ ਪਾਤਾ ਇੱਥੇ, ਦੇਖੋ, ਇਹ ਵੀ ਤੁਹਾਨੂੰ ਦੱਸਤਾ ਮੈਂ। ਤੁਸੀਂ ਉਸ ਨੂੰ ਕੀ ਪੜ੍ਹਾਉਂਦੇ ਹੋ? ਇੱਕ ਤਾਂ ਹੁੰਦਾ ਨਾ ਕੀ ਤੁਸੀਂ ਉਸ ਨੂੰ ਪੜ੍ਹਾਉਂਦੇ ਹੋ, ਉਹ ਹੈਲਪਿੰਗ ਵਰਬ ਵਾਲਾ ਹੈ। ਮੈਂ ਉਹ ਵੀ ਚਲੋ ਇੱਥੇ ਲਿਖ ਦੇਣਾ, ਹਨਾ। ਕੀ ਤੁਸੀਂ ਉਸ ਨੂੰ ਪੜ੍ਹਾਉਂਦੇ ਹੋ? ਕੀ ਤੁਸੀਂ ਉਸ ਨੂੰ ਪੜ੍ਹਾਉਂਦੇ ਹੋ? ਤਾਂ ਇਹ ਐ ਬਣੂ do you, ਕਿਉਂਕਿ you plural ਹੈ ਤੇ do you teach him ਕਹਿ ਲਓ, ਹਰ ਕਹਿ ਲਓ, ਠੀਕ ਹੈ ਜੀ। ਇੱਥੇ ਕੀ ਸੀਗਾ? ਤੁਸੀਂ ਉਸ ਨੂੰ ਕੀ ਪੜ੍ਹਾਉਂਦੇ ਹੋ? ਤਾਂ ਇਹ ਜਿਹੜਾ ਤੁਹਾਡਾ ਸੈਂਟੈਂਸ ਬਣਨਾ ਬੇਟਾ, ਇਹ ਇੰਟਰੋਗੇਟਿਵ ਵਰਡ ਦੇ ਨਾਲ ਬਣਨਾ। ਕੀ ਦੀ ਇੰਗਲਿਸ਼ ਪਹਿਲਾਂ ਆਉਣੀ ਹੈ। What do you teach her? ਆ ਦੇਖੋ, do you teach her, ਇੱਥੇ ਵਟ ਪਹਿਲਾਂ ਲੱਗ ਗਿਆ ਕਿਉਂਕਿ ਇਹ ਇੰਟਰੋਗੇਟਿਵ, ਇਹਦੇ ਵਿੱਚ ਇਹਦੀ ਇੰਗਲਿਸ਼ ਵਟ ਆਪਾਂ ਨੂੰ ਲਗਾਉਣੀ ਪੈਣੀ ਹੈ। ਤੁਸੀਂ ਉਸ ਨੂੰ ਕੀ ਪੜ੍ਹਾਉਂਦੇ ਹੋ, ਮਤਲਬ ਜਿੱਥੇ ਕੀ ਕਿਸੇ ਚੀਜ਼ ਵੱਲ ਇਸ਼ਾਰਾ ਹੈ। ਤੁਸੀਂ ਕਿੱਥੇ ਜਾਂਦੇ ਹੋ, ਤੁਸੀਂ ਕਿਸ ਨੂੰ ਮਿਲਦੇ ਹੋ, ਠੀਕ ਹੈ ਨਾ? ਤੁਸੀਂ ਕਿਵੇਂ ਹੋ, ਮਤਲਬ ਤੁਹਾਡਾ ਕੀ ਹਾਲ ਹੈ, ਜਿਵੇਂ ਆਪਾਂ ਕਹਿੰਦੇ ਆ, ਉੱਥੇ ਹਾਓ ਲੱਗਦਾ ਜਿਵੇਂ। ਇੱਥੇ ਤੁਸੀਂ ਉਸ ਨੂੰ ਕੀ ਪੜ੍ਹਾਉਂਦੇ ਹੋ, ਕੀ ਮਤਲਬ ਇਹ ਕੋਈ ਚੀਜ਼ ਆ, ਕੀ ਪੜ੍ਹਾਉਂਦੇ ਹੋ ਜਿਹਦੇ ਬਾਰੇ ਪੁੱਛਿਆ ਗਿਆ, ਤਾਂ ਉਹਦੀ ਇੰਗਲਿਸ਼ ਵਟ ਪਹਿਲਾਂ ਲਗਾ ਦੇਣੀ ਆਪਾਂ। ਇਉਂ ਕਰਕੇ ਇਹ ਸਾਰਾ ਆਪਾਂ ਬੇਟਾ ਇਸ ਨੂੰ ਤੁਸੀਂ ਸੰਭਾਲ ਕੇ ਰੱਖਣਾ, ਯਾਦ ਕਰਨਾ। ਤੇ ਮੈਂ ਤੁਹਾਨੂੰ ਇਸ ਤੋਂ ਇਲਾਵਾ ਇੱਕ ਪਾਸਟ ਟੈਂਸ ਹੈ ਜਿਹੜਾ ਅੱਜ ਪਾਸਟ ਇਨਡੈਫੀਨਿਟ, ਤੇ ਉਹ ਵੀ ਮੈਂ ਅੱਜ ਤੁਹਾਨੂੰ ਪੜ੍ਹਾਉਣਾ ਚਾਹੁੰਦਾ ਸੀ, ਪਰ ਅੱਜ ਥੋੜ੍ਹਾ ਸਮਾਂ ਘੱਟ ਹੋਣ ਕਰਕੇ ਮੈਂ ਸਿਰਫ ਪ੍ਰੈਜ਼ੈਂਟ ਇਨਡੈਫੀਨਿਟ ਤੁਹਾਨੂੰ ਪੜ੍ਹਾਇਆ। ਤੇ ਤੁਸੀਂ ਇਸ ਨੂੰ ਗੌਰ ਨਾਲ ਯਾਦ ਕਰ ਲੈਣਾ, ਲਿਖ ਲੈਣਾ, ਆਪਦੇ ਕੋਲੇ ਨੋਟ ਕਰ ਲੈਣਾ ਬੇਟਾ। ਆਹ ਸਭ ਤੋਂ ਵੱਡੀਆਂ ਦੋ ਗੱਲਾਂ, ਇੱਕ ਤਾਂ ਇਹਨਾਂ ਦੀ ਪਛਾਣ ਪੰਜਾਬੀ 'ਚ, ਇੱਕ ਇੰਗਲਿਸ਼ ਦੇ ਵਿੱਚ, ਪੋਜ਼ੀਟਿਵ ਕਿਵੇਂ, ਅਫਰਮੇਟਿਵ ਕਿਵੇਂ ਬਣਦੇ ਆ, ਨੈਗੇਟਿਵ ਕਿਵੇਂ ਬਣਦੇ ਆ, ਇੰਟਰੋਗੇਟਿਵ ਕਿਵੇਂ ਬਣਦੇ ਆ, ਇਹ ਸਾਰਾ ਤੁਸੀਂ ਇਹਨਾਂ ਨੂੰ ਯਾਦ ਕਰਨਾ ਹੈ ਬੇਟਾ, ਹੋਰ ਕੋਈ ਤਰੀਕਾ ਨਹੀਂ ਯਾਦ ਕਰੇ ਤੋਂ ਬਗੈਰ। ਤਾਂ ਇਹ ਤੁਹਾਨੂੰ ਯਾਦ ਹੀ ਕਰਨਾ ਪੈਣਾ ਹੈ ਆਪਾਂ ਨੂੰ ਸਾਰਿਆਂ ਨੂੰ। ਤਾਂ ਇਹ ਤੁਸੀਂ ਸਾਰੇ ਆਪਣੀਆਂ ਨੋਟਬੁੱਕਸ ਦੇ ਉੱਤੇ ਰਾਈਟ ਡਾਊਨ ਕਰ ਲਓ। ਚਲੋ ਆਪਾਂ ਮਿਲਦੇ ਹਾਂ ਫਿਰ ਦੁਬਾਰੇ ਅਗਲੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਆਪਾਂ ਪਾਸਟ ਇੰਡੀਫਿਨਿਟ ਟੈਂਸ ਦੀ ਗੱਲ ਕਰਾਂਗੇ। ਠੀਕ ਹੈ ਪੁੱਤਰ ਜੀ, ਸਾਰਿਆਂ ਨੂੰ ਗੁੱਡ ਬਾਏ।